ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਗੱਲ ਬਹੁਤ ਹੀ ਪੁਰਾਣੀ ਹੈ, ਜਦੋਂ ਕੁੰਟਾਪੁਰ ਨਾਮ ਦੇ ਇੱਕ ਪਿੰਡ ਵਿੱਚ ਅਸ਼ਰਫੀ ਲਾਲ ਨਾਮ ਦਾ ਇੱਕ ਵਪਾਰੀ ਰਹਿੰਦਾ ਸੀ। ਪਿੰਡ ਵਿੱਚ ਉਹਦੀ ਇੱਕ ਦੁਕਾਨ ਸੀ, ਜਿਹਦੇ ਤੋਂ ਉਹਨੇ ਖੂਬ ਧਨ ਕਮਾਇਆ, ਪਰ ਉਹ ਇੱਕ ਅੱਵਲ ਦਰਜੇ ਦਾ ਕੰਜੂਸ ਸੀਗਾ। ਅਸ਼ਰਫੀ ਲਾਲ ਨੂੰ ਇੱਕ ਦਿਨ ਅਚਾਨਕ ਬੁਖਾਰ ਆ ਗਿਆ। ਉਹਦੇ ਮੂੰਹ ਤੋਂ ਕੋਈ ਗੱਲ ਹੀ ਨਹੀਂ ਨਿਕਲ ਰਹੀ ਸੀ। ਪਿੰਡ ਦੇ ਵੈਦ ਨੂੰ ਬੁਲਾਇਆ ਗਿਆ ਤੇ ਉਹਨੇ ਅਸ਼ਰਫੀ ਲਾਲ ਦੀ ਨਬਜ਼ ਦੇਖੀ। ਅਸ਼ਰਫੀ ਲਾਲ ਦਾ ਪੂਰਾ ਪਰਿਵਾਰ ਬੜੀ ਹੀ ਚਿੰਤਾ ਵਿੱਚ ਸੀਗਾ। ਵੈਦ ਨੇ ਉਹਨਾਂ ਨੂੰ ਕਿਹਾ ਕਿ ਮਰੀਜ਼ ਦੇ ਸਰੀਰ ਵਿੱਚ ਕੋਈ ਦੋਸ਼ ਨਹੀਂ ਹੈਗਾ, ਲੱਗਦਾ ਹੈ ਇਹਨੂੰ ਕਿਸੇ ਡਰ ਦੇ ਕਾਰਨ ਬੁਖਾਰ ਆ ਗਿਆ ਹੈ। ਵੈਦ ਦੀ ਗੱਲਾਂ ਤੇ ਵਿਸ਼ਵਾਸ ਕਰਕੇ ਅਸ਼ਰਫੀ ਲਾਲ ਦੇ ਬੇਟੇ ਨੇ ਭੂਤ ਭਗਾਉਣ ਵਾਲੇ ਇੱਕ ਓਝਾ ਨੂੰ ਬੁਲਾ ਲਿਆ। ਉਸ ਓਝਾ ਨੇ ਮੰਤਰ ਪੜ੍ਹੇ, ਤਾਬੀਜ਼ ਬਣਾਇਆ, ਪਰ ਅਸ਼ਰਫੀ ਲਾਲ ਤੇ ਇਹਦਾ ਕੋਈ ਅਸਰ ਨਹੀਂ ਹੋਇਆ। ਉਹਦਾ ਪੁੱਤਰ ਜੈ ਇੱਕ ਵਾਰੀ ਫੇਰ ਵੈਦ ਦੇ ਕੋਲ ਗਿਆ ਤੇ ਕਹਿਣ ਲੱਗਿਆ, ਵੈਦ ਜੀ, ਤੁਹਾਡੇ ਕਹੇ ਦੇ ਅਨੁਸਾਰ ਮੈਂ ਡਰ ਦੇ ਬੁਖਾਰ ਦਾ ਇਲਾਜ ਕਰਵਾਇਆ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਤਾਂ ਵੈਦ ਕਹਿਣ ਲੱਗਾ, ਦੇਖੋ ਬੇਟਾ, ਡਰ ਦੇ ਬੁਖਾਰ ਦਾ ਮਤਲਬ ਇਹ ਨਹੀਂ ਕਿ ਤੇਰੇ ਪਿਤਾ ਕਿਸੇ ਭੂਤ ਤੋਂ ਡਰਦੇ ਨੇ। ਡਰਾਣੇ ਵਾਲੀ ਕਿਸੇ ਵੀ ਗੱਲ ਤੋਂ ਇਹ ਬੁਖਾਰ ਆ ਸਕਦਾ ਹੈ। ਭੈ ਪੈਦਾ ਕਰਨੇ ਵਾਲੀ ਕਿਸੇ ਵੀ ਘਟਨਾ ਤੋਂ ਇਹ ਡਰ ਦਾ ਬੁਖਾਰ ਆ ਸਕਦਾ ਹੈ। ਐਸੀ ਕੋਈ ਘਟਨਾ ਘਟੀ ਹੋਏਗੀ ਜਿਹਦੇ ਕਾਰਨ ਅਸ਼ਰਫੀ ਲਾਲ ਦੇ ਮਨ ਵਿੱਚ ਕੋਈ ਡਰ ਬਹਿ ਗਿਆ ਵੇ। ਅੱਛੀ ਤਰ੍ਹਾਂ ਸੋਚ ਵਿਚਾਰ ਕਰੋ ਤੇ ਉਹਦੇ ਹਿਸਾਬ ਨਾਲ ਹੀ ਇਹਨਾਂ ਦਾ ਇਲਾਜ ਹੋਏਗਾ। ਉਹਨੂੰ ਸਮਝਾਓ ਤੇ ਇਸ ਡਰ ਤੋਂ ਉਹਨੂੰ ਦੂਰ ਕਰੋ, ਨਹੀਂ ਤੇ ਦਿਨ ਬ ਦਿਨ ਉਹ ਕਮਜ਼ੋਰ ਹੁੰਦਾ ਜਾਏਗਾ। ਵੈਦ ਦੀ ਗੱਲਾਂ ਸੁਣ ਕੇ ਜੈ ਨੂੰ ਇੱਕ ਗੱਲ ਯਾਦ ਆ ਗਈ। ਥੋੜ੍ਹੇ ਹੀ ਦਿਨ ਪਹਿਲੇ ਆਪਣੇ ਪਿਤਾ ਦੀ ਕੰਜੂਸੀ ਤੋਂ ਤੰਗ ਆ ਕੇ ਉਹਨੇ ਆਪਣੇ ਪਿਤਾ ਤੋਂ ਕਿਹਾ ਸੀ ਕਿ ਇਸ ਜਾਇਦਾਦ ਵਿੱਚ ਮੇਰਾ ਹਿੱਸਾ ਮੈਨੂੰ ਸੌਂਪ ਦਿਓ, ਮੈਂ ਜਿਵੇਂ ਵੀ ਹੋਏਗਾ ਉਵੇਂ ਜੀ ਲਾਂਗਾ। ਇਸ ਬਾਰੇ ਦੋਨਾਂ ਵਿੱਚ ਕਾਫੀ ਦੇਰ ਤੱਕ ਬਹਿਸ ਹੁੰਦੀ ਰਹੀ ਸੀ। ਇਸ ਘਟਨਾ ਦੀ ਯਾਦ ਆਂਦੇ ਹੀ ਜੈ ਨੂੰ ਲੱਗਿਆ ਕਿ ਸ਼ਾਇਦ ਉਹਦੇ ਪਿਤਾ ਇਸੀ ਕਾਰਨ ਤੋਂ ਬਿਮਾਰ ਪੈ ਗਏ ਨੇ। ਇਹ ਸੋਚ ਕੇ ਜੈ ਨੂੰ ਬੜਾ ਦੁੱਖ ਵੀ ਹੋਇਆ। ਘਰ ਪਹੁੰਚ ਕੇ ਉਹਨੇ ਆਪਣੀ ਮਾਂ ਤੇ ਆਪਣੀ ਪਤਨੀ ਨੂੰ ਇਹ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਉਹ ਆਪਣੇ ਪਿਤਾ ਦੇ ਕੋਲ ਗਿਆ ਤੇ ਉਹਨਾਂ ਨੂੰ ਕਹਿਣ ਲੱਗਾ, ਪਿਤਾ ਜੀ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਘਰ ਛੱਡ ਕੇ ਕਿੱਥੇ ਵੀ ਨਹੀਂ ਜਾਊਂਗਾ, ਬਲਕਿ ਮੈਂ ਤੇ ਸਾਰੀ ਉਮਰ ਤੁਹਾਡੇ ਨਾਲ ਹੀ ਰਹਾਂਗਾ।
ਤੇ ਮੈਨੂੰ ਜਾਇਦਾਦ ਦਾ ਬਟਵਾਰਾ ਵੀ ਨਹੀਂ ਚਾਹੀਦਾ। ਪਰ ਫਿਰ ਵੀ ਅਸ਼ਰਫੀ ਲਾਲ ਦਾ ਬੁਖਾਰ ਕਮ ਨਹੀਂ ਹੋਇਆ। ਅਸ਼ਰਫੀ ਲਾਲ ਦੇ ਬਿਮਾਰ ਹੋ ਜਾਣ ਦੇ ਕਾਰਨ ਜੈ ਹੁਣ ਖੁਦ ਦੁਕਾਨ ਸੰਭਾਲਣ ਲੱਗਾ ਸੀ। ਜਿੰਨੇ ਵੀ ਉਹਦੇ ਪਿਤਾ ਦੇ ਬਾਰੇ ਪੁੱਛਿਆ, ਜੈ ਨੇ ਉਹਨੂੰ ਆਪਣੇ ਪਿਤਾ ਦੇ ਬੁਖਾਰ ਦੇ ਬਾਰੇ ਦੱਸਤਾ। ਉਹਨਾਂ ਦੀ ਦੁਕਾਨ ਦਾ ਹੀ ਇੱਕ ਗ੍ਰਾਹਕ ਸੀ ਕਮਲੇਸ਼। ਕਮਲੇਸ਼ ਨੇ ਬਹੁਤ ਪਹਿਲੇ ਅਸ਼ਰਫੀ ਲਾਲ ਤੋਂ ਪੰਜ ਸੌ ਰੁਪਏ ਉਧਾਰ ਲਿੱਤੇ ਸੀਗੇ ਤੇ ਉਹ ਉਸ ਰਕਮ ਨੂੰ ਵਾਪਸ ਨਹੀਂ ਕਰ ਰਿਹਾ ਸੀ। ਜਦੋਂ ਅਸ਼ਰਫੀ ਲਾਲ ਨੇ ਉਸ ਤੋਂ ਆਪਣੀ ਰਕਮ ਵਾਪਸ ਮੰਗੀ ਤਾਂ ਉਹਨੇ ਥੋੜਾ ਹੋਰ ਸਮੇਂ ਮੰਗਿਆ ਸੀਗਾ, ਪਰ ਅਸ਼ਰਫੀ ਲਾਲ ਨੇ ਉਹਦੀ ਇਹ ਬੇਨਤੀ ਠੁਕਰਾਤੀ ਤੇ ਫੌਰਨ ਪੈਸੇ ਵਾਪਸ ਕਰਨ ਤੇ ਜ਼ੋਰ ਦਿੱਤਾ। ਇਸ ਗੱਲ ਤੇ ਕਮਲੇਸ਼ ਨੇ ਧਮਕੀ ਦਿੱਤੀ ਸੀ ਕਿ ਮੈਂ ਤੇ ਇੱਕ ਦਮੜੀ ਵੀ ਨਹੀਂ ਦਾਂਗਾ, ਤੂੰ ਜੋ ਕਰ ਸਕਦਾ ਹੈ ਕਰ ਲੈ। ਜਦੋਂ ਕਮਲੇਸ਼ ਨੂੰ ਇਹ ਪਤਾ ਲੱਗਿਆ ਕਿ ਅਸ਼ਰਫੀ ਲਾਲ ਨੂੰ ਡਰ ਦੇ ਕਾਰਨ ਬੁਖਾਰ ਆ ਗਿਆ ਹੈ, ਤਾਂ ਉਹ ਸੋਚਣ ਲੱਗਿਆ ਕਿ ਮੈਂ ਉਹਦੀ ਰਕਮ ਵਾਪਸ ਨਹੀਂ ਕੀਤੀ, ਇਸ ਕਰਕੇ ਅਸ਼ਰਫੀ ਲਾਲ ਡਰ ਦੇ ਮਾਰੇ ਬੁਖਾਰ ਤੋਂ ਗ੍ਰਸਤ ਹੋ ਗਿਆ ਹੈ। ਵੈਸੇ ਦੇਖਿਆ ਜਾਏ ਤੇ ਕਮਲੇਸ਼ ਇੱਕ ਅੱਛਾ ਆਦਮੀ ਸੀਗਾ, ਬਸ ਉਸ ਦਿਨ ਗੁੱਸਾ ਆ ਜਾਣ ਕਰਕੇ ਇਹ ਧਮਕੀ ਉਹਦੇ ਮੂੰਹ ਚੋਂ ਨਿਕਲ ਗਈ ਸੀ। ਰਕਮ ਵਾਪਸ ਕਰਨੇ ਦੀ ਉਹਦੀ ਇੱਛਾ ਤੇ ਪਹਿਲੇ ਤੋਂ ਹੀ ਸੀਗੀ। ਹੁਣ ਅਸ਼ਰਫੀ ਲਾਲ ਦੀ ਇਹ ਹਾਲਤ ਦੇਖ ਕੇ ਉਹਦੇ ਮਨ ਵਿੱਚ ਦਇਆ ਆ ਗਈ। ਉਹਨੇ ਜਾ ਕੇ ਬਿਮਾਰ ਅਸ਼ਰਫੀ ਲਾਲ ਤੋਂ ਕਿਹਾ, ਤੂੰ ਡਰ ਨਾ ਅਸ਼ਰਫੀ ਲਾਲ, ਮੈਂ ਤੇਰੀ ਰਕਮ ਵਿਆਜ ਸਮੇਤ ਤੈਨੂੰ ਵਾਪਸ ਕਰ ਦਾਂਗਾ। ਫਿਰ ਵੀ ਅਸ਼ਰਫੀ ਲਾਲ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਪਿੰਡ ਦੇ ਸਾਰੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਅਸ਼ਰਫੀ ਲਾਲ ਬੁਖਾਰ ਦੇ ਕਾਰਨ ਮੰਜੀ ਤੇ ਪੈ ਗਿਆ ਹੈ, ਤਾਂ ਉੱਠ ਨਹੀਂ ਪਾ ਰਿਹਾ। ਸਾਰੇ ਲੋਕੀ ਉਹਦਾ ਪਤਾ ਕਰਨ ਆਏ ਤੇ ਉਹਦੇ ਨਾਲ ਹਮਦਰਦੀ ਦਿਖਾਉਣ ਲੱਗੇ। ਫਿਰ ਵੀ ਕੋਈ ਫਾਇਦਾ ਨਹੀਂ ਹੋਇਆ। ਨਜ਼ਦੀਕ ਦੇ ਪਿੰਡ ਵਿੱਚ ਹੀ ਅਸ਼ਰਫੀ ਲਾਲ ਦਾ ਸਮਧੀ ਰਹਿੰਦਾ ਸੀਗਾ, ਜਿੱਥੇ ਅਸ਼ਰਫੀ ਲਾਲ ਨੇ ਆਪਣੀ ਧੀ ਵਿਆਹੀ ਸੀਗੀ। ਇਹ ਗੱਲ ਜਦੋਂ ਉਹਦੇ ਸਮਧੀ ਨੂੰ ਪਤਾ ਲੱਗੀ ਤੇ ਉਹ ਅਸ਼ਰਫੀ ਲਾਲ ਨੂੰ ਮਿਲਣ ਵਾਸਤੇ ਆਇਆ ਤੇ ਕਹਿਣ ਲੱਗਾ, ਸਮਧੀ ਜੀ, ਮੈਂ ਦਹੇਜ ਵਾਸਤੇ ਤੁਹਾਡੇ ਤੇ ਜੋ ਜ਼ੋਰ ਪਾਇਆ ਸੀਗਾ, ਮੈਨੂੰ ਉਹਦੀ ਕੋਈ ਜਲਦੀ ਨਹੀਂ ਹੈ। ਤੁਹਾਡੇ ਕੋਲ ਜਦੋਂ ਹੋਏ ਤੁਸੀਂ ਤਾਂ ਦੇ ਦੇਣਾ। ਅਗਰ ਤੁਸੀਂ ਦਹੇਜ ਨਾ ਵੀ ਦੇ ਪਾਏ ਤਾਂ ਵੀ ਕੋਈ ਗੱਲ ਨਹੀਂ ਹੈ। ਅੱਗੇ ਤੋਂ ਮੈਂ ਦਹੇਜ ਦਾ ਨਾਮ ਵੀ ਨਹੀਂ ਲਾਂਗਾ ਤੇ ਤੁਹਾਡੀ ਲਾਡਲੀ ਧੀ ਸਾਡੇ ਘਰ ਸੁਖੀ ਹੈਗੀ ਹੈ। ਦਹੇਜ ਨੂੰ ਲੈ ਕੇ ਅਸੀਂ ਉਹਨੂੰ ਕਦੀ ਤੰਗ ਵੀ ਨਹੀਂ ਕੀਤਾ। ਹੁਣ ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਣਾ। ਇਹ ਸਭ ਗੱਲਾਂ ਕਰਕੇ ਉਹਨੇ ਅਸ਼ਰਫੀ ਲਾਲ ਨੂੰ ਦਿਲਾਸਾ ਦਿੱਤਾ। ਫਿਰ ਵੀ ਅਸ਼ਰਫੀ ਲਾਲ ਦਾ ਬੁਖਾਰ ਘੱਟ ਨਹੀਂ ਹੋਇਆ। ਅਸ਼ਰਫੀ ਲਾਲ ਦੀ ਪਤਨੀ ਗਜ ਲਕਸ਼ਮੀ ਇਹ ਸਭ ਕੁਝ ਦੇਖ ਰਹੀ ਸੀ। ਉਹਨੂੰ ਅਚਾਨਕ ਇੱਕ ਗੱਲ ਯਾਦ ਆ ਗਈ। ਉਹਨੇ ਆਪਣੇ ਪਤੀ ਦੇ ਕੰਨ ਵਿੱਚ ਹੌਲੇ ਜਿਹੇ ਕੁਝ ਕਿਹਾ। ਅਸ਼ਰਫੀ ਲਾਲ ਇਹ ਸੁਣਦੇ ਹੀ ਉੱਠ ਕੇ ਬਹਿ ਗਿਆ।
ਇਹ ਸਭ ਕੁਝ ਦੇਖ ਕੇ ਉਹਦਾ ਬੇਟਾ ਤੇ ਉਹਦੀ ਬਹੂ ਹੈਰਾਨ ਰਹਿ ਗਏ। ਉਹਨਾਂ ਨੇ ਆਪਣੀ ਮਾਂ ਤੋਂ ਪੁੱਛਿਆ, ਮਾਂ, ਤੂੰ ਐਸੀ ਕੀ ਗੱਲ ਕੀਤੀ ਕਿ ਪਿਤਾ ਜੀ ਇੱਕਦਮ ਉੱਠ ਕੇ ਬਹਿ ਗਏ? ਕੁਝ ਸ਼ਰਮਿੰਦਾ ਹੁੰਦੇ ਹੋਏ ਗਜਲਕਸ਼ਮੀ ਕਹਿਣ ਲੱਗੀ, ਜਦੋਂ ਦੀ ਸਾਡਾ ਵਿਆਹ ਹੋਇਆ ਹੈ ਤਾਂ ਤੋਂ ਲੈ ਕੇ ਮੈਂ ਇੱਕ ਸੋਨੇ ਦੀ ਕਰਦਨੀ ਜੋ ਕਮਰ ਤੇ ਬੰਨ੍ਹੀ ਜਾਂਦੀ ਹੈ, ਉਹਨੂੰ ਬਣਵਾਣੇ ਤੇ ਜ਼ੋਰ ਦਿੰਦੀ ਆ ਰਹੀ ਹਾਂ, ਪਰ ਇਹਨਾਂ ਨੇ ਕਦੀ ਇਸ ਬਾਰੇ ਸੋਚਿਆ ਤੱਕ ਨਹੀਂ। ਇੱਕ ਹਫ਼ਤੇ ਪਹਿਲੇ ਮੈਂ ਇਹਨਾਂ ਨੂੰ ਧਮਕੀ ਦਿੱਤੀ ਸੀ ਕਿ ਅਗਰ ਇਹ ਕਰਦਨੀ ਨਹੀਂ ਬਣਵਾਉਣਗੇ ਤਾਂ ਮੈਂ ਕੂਏ 'ਚ ਛਲਾਂਗ ਮਾਰ ਕੇ ਆਤਮ ਹੱਤਿਆ ਕਰ ਲਾਂਗੀ। ਲੱਗਦਾ ਹੈ ਇਸੀ ਗੱਲ ਨੂੰ ਲੈ ਕੇ ਇਹ ਚਿੰਤਾ ਵਿੱਚ ਪੈ ਗਏ ਸੀ ਤੇ ਇਹਨਾਂ ਨੂੰ ਬੁਖਾਰ ਆ ਗਿਆ। ਅੱਜ ਕਾਫੀ ਦਿਨਾਂ ਬਾਅਦ ਮੈਨੂੰ ਇਹ ਗੱਲ ਯਾਦ ਆ ਗਈ। ਮੈਂ ਉਹਨਾਂ ਦੇ ਕੰਨ ਵਿੱਚ ਸਿਰਫ ਇੰਨਾ ਹੀ ਕਿਹਾ ਕਿ ਕਰਧਨੀ ਬਣਵਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਸੁਣਦੇ ਹੀ ਇਹ ਬੈਠ ਗਏ ਹੋਣੇ। ਅਸ਼ਰਫੀ ਲਾਲ ਨੇ ਦੇਖਿਆ ਕਿ ਉਹਦੇ ਬਿਮਾਰ ਹੋ ਜਾਣ ਤੋਂ ਬਾਅਦ ਉਹਦੀ ਪਤਨੀ, ਬਹੂ ਤੇ ਬੇਟਾ ਕਿੰਨੇ ਪਰੇਸ਼ਾਨ ਸੀਗੇ। ਸਾਰੀ ਗੱਲਾਂ ਇੱਕ ਇੱਕ ਕਰਕੇ ਉਹਦੀ ਅੱਖਾਂ ਦੇ ਸਾਹਮਣੇ ਆਉਣ ਲੱਗੀ। ਆਪਣੇ ਪਿੰਡ ਵਾਲਿਆਂ ਦੇ ਪ੍ਰਤੀ ਵੀ ਉਹਦੇ ਮਨ ਵਿੱਚ ਸਤਿਕਾਰ ਦਾ ਭਾਵ ਆ ਰਿਹਾ ਸੀ। ਅਸ਼ਰਫੀ ਲਾਲ ਨੇ ਆਪਣੀ ਪਤਨੀ ਨੂੰ ਹੱਥ ਦਿਖਾਉਂਦੇ ਹੋਏ ਕਿਹਾ, ਇੰਨੀ ਵੱਡੀ ਕਮਰ ਦੇ ਵਾਸਤੇ ਸੋਨੇ ਦੀ ਕਰਦਨੀ ਬਣਵਾਣੀ ਹੋਵੇ ਤਾਂ ਤੂੰ ਜਾਣਦੀ ਵੀ ਐ ਕਿੰਨਾ ਸੋਨਾ ਚਾਹੀਦਾ ਹੈ। ਇਸੀ ਡਰ ਤੋਂ ਮੈਂ ਬਿਮਾਰ ਪੈ ਗਿਆ ਸੀ, ਪਰ ਹੁਣ ਮੇਰੀ ਸਮਝ 'ਚ ਆ ਗਿਆ ਵੇ ਕਿ ਮੇਰੇ ਤੇ ਜਾਨ ਦੇਣ ਵਾਲੀ ਮੇਰੀ ਪਤਨੀ ਵਾਸਤੇ ਮੈਂ ਕਿੰਨਾ ਵੀ ਖਰਚ ਕਿਉਂ ਨਾ ਕਰਾਂ, ਉਹ ਘੱਟ ਹੈਗਾ। ਹੁਣ ਤੇ ਮੈਂ ਜ਼ਰੂਰ ਤੈਨੂੰ ਕਰਦਨੀ ਬਣਵਾ ਦਾਂਗਾ। ਜਦੋਂ ਪਿੰਡ ਵਾਲਿਆਂ ਨੂੰ ਪਤਾ ਚੱਲਿਆ ਕਿ ਅਸ਼ਰਫੀ ਲਾਲ ਠੀਕ ਹੋ ਗਿਆ ਹੈ ਤੇ ਬੋਲਣ ਲੱਗ ਪਿਆ ਹੈ, ਉਹ ਸਾਰੇ ਬਹੁਤ ਹੀ ਖੁਸ਼ ਹੋਏ। ਗਜਲਕਸ਼ਮੀ ਨੇ ਆਪਣੇ ਪਤੀ ਦਾ ਹੱਥ ਪਕੜਿਆ ਤੇ ਕਹਿਣ ਲੱਗੀ, ਹੁਣ ਤੁਹਾਡੀ ਤਬੀਅਤ ਠੀਕ ਹੋ ਗਈ ਹੈ, ਇਹੀ ਮੇਰੇ ਲਈ ਸਭ ਕੁਝ ਹੈਗਾ। ਤੁਹਾਡੀ ਕੰਜੂਸੀ ਤੋਂ ਤੰਗ ਆ ਕੇ ਮੈਂ ਉਸ ਦਿਨ ਐਸੀ ਮੰਗ ਕੀਤੀ ਸੀਗੀ ਜਿਹਦੇ ਲਈ ਮੈਂ ਹੁਣ ਮਾਫੀ ਮੰਗਦੀ ਹਾਂ। ਹੁਣ ਮੈਨੂੰ ਕਰਦਨੀ ਦਾ ਕੋਈ ਸ਼ੌਕ ਨਹੀਂ ਰਿਹਾ। ਅਗਰ ਬਣਵਾਣੀ ਹੀ ਹੈ ਤੇ ਸਾਡੀ ਬਹੂ ਵਾਸਤੇ ਬਣਵਾ ਦਿਓ, ਉਹਦੇ ਤੇ ਇਹ ਬੜੀ ਅੱਛੀ ਵੀ ਲੱਗੇਗੀ। ਗਜਲਕਸ਼ਮੀ ਦੀ ਗੱਲ ਸੁਣ ਕੇ ਸਾਰੇ ਲੋਕ ਬਹੁਤ ਹੀ ਖੁਸ਼ ਹੋਏ। ਇਸ ਤਰ੍ਹਾਂ ਕੰਜੂਸ ਅਸ਼ਰਫੀ ਲਾਲ ਨੂੰ ਇੱਕ ਸਬਕ ਮਿਲ ਗਿਆ ਤੇ ਉਹਨੇ ਆਪਣੀ ਬਾਕੀ ਜ਼ਿੰਦਗੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਕੀਤੀ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।